ਥੋੜ੍ਹਾ ਜਿਹਾ ਦੱਸੋ ਨਾ, ਚਾਨਣਾ ਪਾਓ ਮਾੜਾ ਜਿਹਾ ਵੀ ਕਿਸ ਤਰ੍ਹਾਂ ਹੋਇਆ, ਕੀ ਗੱਲ ਸੀ? ਤੁਸੀਂ ਬਰਾਤ ਲੈ ਕੇ ਗਏ ਸੀ ਜਾਂ ਚਾਰ ਪੰਜ ਬੰਦੇ ਗਏ ਸੀ?
ਅੱਗੇ ਊਠਾਂ ਤੇ ਜਾਂਦੇ ਹੁੰਦੇ ਸੀਗੇ।
ਊਠਾਂ ਤੇ ਜਾਣਾ।
ਹਾਂ।
ਅੱਜ ਲਾਗਲੇ ਪਿੰਡ ਤੋਂ ਆਪਣੇ ਕੋਲ ਵੀਰ ਹੁਣੀ ਆਏ ਆ। ਹਾਂ। ਇਹ ਖੂਹੀਆਂ ਪੱਟਣ ਦਾ ਕੰਮ ਕਰਦੇ ਆ।
ਹਾਂ।
ਦੱਸਿਓ, ਆਪਣਾ ਨਾਮ ਕੀ ਹੈ ਜੀ?
ਜਗਤਾਰ ਸਿੰਘ।
ਜਗਤਾਰ ਸਿੰਘ ਜੀ, ਕਿਹੜੇ ਪਿੰਡ ਦੇ ਤੁਸੀਂ?
ਅਸੀਂ 39 ਪਿਆਸ ਦੇ ਪਹਿਲਾਂ ਪਿੱਛੋਂ ਦਾ।
39?
ਭਗਵਾਨ ਸਿੰਘ ਵਾਲੀ।
ਭਗਵਾਨ ਸਿੰਘ ਵਾਲੀ 39।
ਹਾਂ, ਉੱਥੋਂ ਇੱਥੇ ਆਇਆ ਹੁਣ 9 ਚ।
9 ਚ ਆਏ ਆ ਇੱਥੇ।
ਹਾਂ।
9 LPM ਰਹਿੰਦੇ ਤੁਸੀਂ?
ਹਾਂ, 20 ਸਾਲ ਹੋ ਗਏ।
ਇਹ ਤੁਸੀਂ ਕੰਮ ਕਦੋਂ ਤੋਂ ਕਰਦੇ ਆ ਖੂਹੀ ਪੱਟਣ ਵਾਲਾ?
ਇਹ ਕਿ ਸੀਗਾ 10 ਸਾਲਾਂ ਸੀਗਾ ਮੈਂ।
10 ਸਾਲ ਤੋਂ ਕਰਦੇ ਆਏ ਆ?
ਹਾਂ।
ਤੇ ਤੁਹਾਨੂੰ ਇਹੀ ਕੰਮ ਲੱਭਾ, ਕੋਈ ਹੋਰ ਨਹੀਂ ਕਰਨਾ ਸੀ?
ਨਾ, ਹੋਰ ਵੀ ਕਰ ਲੈਂਦੇ, ਖੇਤੀਬਾੜੀ ਦਾ ਵੀ।
ਕਰਦੇ ਆ?
ਹਾਂ, ਕਰ ਲੈਂਦੇ ਹਾਂ।
ਠੀਕ ਆ। ਤੁਸੀਂ ਮੈਨੂੰ ਇਦਾਂ ਦੱਸੋ, ਤੁਸੀਂ ਮੈਨੂੰ ਹੁਣੀ ਕਹਾਣੀ ਸੁਣਾਉਣ ਡਏ ਸੀ ਕਿ ਚੱਪਲਾਂ ਵਾਲੀ। ਇਹ ਚੱਪਲਾਂ ਤੁਸੀਂ ਕਹਿੰਦੇ ਵੀ ਨਿਕਲ ਆਈਆਂ ਸੀਗੀਆਂ ਇੱਕ ਵਾਰੀ।
ਆਹੋ।
ਵੀ ਤੁਸੀਂ ਕਿੰਨੇ ਫੁੱਟ ਤੇ ਪੱਟਣ ਡਏ ਸੀ ਖੂਹੀ?
ਸਾਢੇ 22 ਫੁੱਟ ਹੀ ਮੰਨ ਲੈ ਬਸ।
ਸਾਢੇ 22 ਫੁੱਟ ਤੁਸੀਂ ਪੱਟੀ।
ਹਾਂ।
ਤੇ ਚੱਪਲਾਂ ਨਿਕਲ ਆਈਆਂ ਕਿਸੇ ਦੀਆਂ?
ਹਾਂ।
ਪਰ ਇੰਨੀਆਂ ਡੂੰਘੀਆਂ ਚੱਪਲਾਂ ਕਿਸੇ ਨੇ ਨੱਪ ਕੇ ਕਰਨੀਆਂ ਕੀ ਆ?
ਕਰਨੀਆਂ ਕੀ ਆ, ਕੀ ਪਤਾ ਕਦੋਂ ਦੀ ਧਰਤੀ ਨੀਵੀਂ ਸੀ ਉੱਥੇ।
ਠੀਕ ਆ। ਇਹ ਵੀਰ ਹੁਣੀ ਕਹਿੰਦੇ ਆ ਵੀ ਜਿਹੜਾ ਖੂਹੀ ਪੱਟਣ ਵਾਲਾ ਇਹ ਕੰਮ ਕਰਦੇ ਆ, ਕਈ ਵਾਰੀ ਪੁਰਾਣੀ ਚੀਜ਼ਾਂ ਥੱਲੋਂ ਨਿਕਲ ਆਉਂਦੀਆਂ ਆ। ਤੇ ਉਹ ਜਿਹੜਾ ਡਿਜ਼ਾਈਨ ਸੀ ਚੱਪਲਾਂ ਦਾ, ਉਹ ਕਿਹੋ ਜਿਹਾ ਸੀ? ਪੁਰਾਣਾ ਸੀ ਕਿ ਨਵਾਂ ਸੀ?
ਪੁਰਾਣਾ ਡਿਜ਼ਾਈਨ, ਲਾਲ ਰੰਗ ਦੀਆਂ।
ਲਾਲ ਰੰਗ ਚੱਪਲਾਂ।
ਬਾਟੇ ਵਾਲੀਆਂ ਚੱਪਲਾਂ।
ਠੀਕ ਹੈ, ਫਿਰ ਤੁਸੀਂ ਉਹ ਫਿਰ ਬੰਦ ਕਰਤਾ ਕੰਮ ਉਦੋਂ?
ਉੱਥੇ ਰੋਕਤਾ।
ਠੀਕ ਆ।
ਰੋਕਣਾ ਸੀਗਾ ਜੀ। ਆਹ ਤੇਰੇ ਵਾਲੇ ਪਾਸੋਂ ਖੰਮ ਆਇਆ ਜੀ, ਮੂੰਹ ਆਇਆ ਸੀਗਾ।
ਠੀਕ ਹੈ।
ਮੋੜ ਕੇ ਤੇ ਐਂ ਕਰਦਾ ਇੱਧਰ ਨੂੰ।
ਠੀਕ ਹੈ। ਇਹ ਕਾਹਤੇ ਰੋਕਤਾ ਇਦਾਂ ਵੀ ਹੋਰ ਨਾ ਕੁਛ ਨਿਕਲ ਆਵੇ ਛਾਪਾ ਥੱਲੋਂ?
ਉਹ ਕਹਿੰਦਾ ਵੀ ਚੱਪਲਾਂ ਜਮਾ ਕੋਈ ਪਤਾ ਨਹੀਂ, ਖਤਰੇ ਦਾ ਕੰਮ ਹੈ ਇੱਥੇ।
ਠੀਕ ਹੈ।
ਹੁਣ ਖਤਰੇ ਵਾਲੀ ਘੰਟੀ ਹੈ। ਉਹਨਾਂ ਕਿ ਛੇਤੀ ਕਰ ਬਾਲਟੀ ਕੱਢ ਦੇ ਬਾਹਰ, ਭਰੀ ਹੈ ਬਾਲਟੀ, ਦੁਬਾਰਾ ਖਾਲੀ ਕਰ ਦੇ। ਤੇ ਸੱਬਲ ਤੇ ਬਾਟੀ ਪਾ ਦਿਆਂ ਮੈਂ।
ਠੀਕ।
ਤੇ ਆਪ ਨਿਕਲ ਜਾਂ ਬਾਹਰ।
ਠੀਕ ਹੈ। ਤੇ ਹੁਣ ਤੁਸੀਂ ਦੇਖੋ ਵੀ ਇਹ ਜਿੱਦਾਂ ਹੁਣ ਤੁਸੀਂ ਕੋਈ ਪੌਡਾ ਨਹੀਂ ਰੱਖਿਆ ਵਿੱਚ ਤੇ ਬਾਹਰ ਨਿਕਲਣ ਨੂੰ, ਬਾਹਰ ਕਿੱਦਾਂ ਨਿਕਲਦੇ ਆ?
ਔਰ ਇਹ ਆ ਰਹੇ ਨੇ ਪੌਡੇ।
ਅੱਛਾ, ਰੱਖਿਆ ਆ ਇੱਕ ਦੋ। ਅੱਛਾ, ਇਹ ਰੱਖਣੇ ਜ਼ਰੂਰੀ ਹੈ, ਫੇਰ ਹੀ ਬਾਹਰ ਨਿਕਲਦੇ ਆ।
ਹਾਂ।
ਤੁਸੀਂ ਬਹਿ ਜਾਓ ਮਾੜਾ ਜਿਹਾ।
ਕੋਈ ਨਹੀਂ।
ਬਹਿ ਜਾਓ, ਬਹਿ ਕੇ ਗੱਲਾਂ ਕਰਦੇ ਆ। ਤੇ ਪੜ੍ਹਾਈ ਪੜੂਈ ਕਿੰਨੀ ਕੀਤੀ, ਪੜ੍ਹੇ ਪੁੜ੍ਹੇ?
ਰੱਖਿਆ ਹੈ। ਨਾ ਜੀ, ਅਨਪੜ੍ਹ ਜੀ।
ਅਨਪੜ੍ਹ ਹੀ ਆ।
ਸਾਡੇ ਟਾਈਮ ਸਕੂਲ ਹੀ ਨਹੀਂ ਸੀਗੇ।
ਸਕੂਲ ਹੈ ਨਹੀਂ ਸੀ ਉਦੋਂ?
ਹਾਂ।
ਸਕੂਲ ਤਾਂ ਸੀਗੇ, ਕਿਉਂ ਨਹੀਂ ਸੀ?
ਨਹੀਂ, ਨਹੀਂ, ਵਿਰਲਾ ਵਾਂਝਾ ਸੀ ਕੋਈ, ਉਰਦੂ ਪੜ੍ਹਾਉਂਦਾ ਹੁੰਦਾ ਸੀ।
ਉਰਦੂ ਚੱਲਦੀ ਸੀ?
ਹਾਂ।
ਅੱਛਾ, ਤੇ ਆਹ ਫਿਰ ਪਾਕਿਸਤਾਨ ਜਿਹੜਾ ਬਣਿਆ, ਉਹ ਤੁਸੀਂ ਦੇਖਿਆ ਹੈ?
ਹਾਂ, ਸਭ ਕੱਟਾ ਵੱਢੀ ਦੇਖੀ ਹੋਈ ਹੈ ਮੇਰੀ।
ਕੱਟਾ ਵੱਢੀ ਦੇਖੀ ਹੈ।
ਹਾਂ।
ਤੇ ਜਦੋਂ ਤੁਸੀਂ
ਉਦੋਂ ਅਸੀਂ ਪੰਜਾਬ ਰਹਿੰਦੇ ਸੀ ਪਿੱਛੇ।
ਠੀਕ ਹੈ।
ਮੁਕਤਸਰ ਤੋਂ ਪਰੇ ਰਣਜੀਤਗੜ੍ਹ।
ਰਣਜੀਤਗੜ੍ਹ।
ਹਾਂ।
ਠੀਕ ਹੈ।
ਜੱਦੀ ਪਿੰਡ ਸਾਡਾ ਉਹ ਹੈ ਪਿਛਲਾ।
ਜੱਦੀ ਪਿੰਡ ਤੁਹਾਡਾ ਰਣਜੀਤਗੜ੍ਹ ਆ?
ਹਾਂ, ਉੱਥੇ ਜ਼ਮੀਨ ਵੀ ਹੈ।
ਠੀਕ ਹੈ।
ਦਾਦੇ ਪੜਦਾਦੇ ਸਾਡੇ ਦੀ।
ਪੂਰਾ ਪਿੰਡ ਈ ਜਾਣੀ ਸਾਡੇ ਸਾਡੇ ਕਬੀਲੇ ਦਾ ਹੈ।
ٹھیک ہے۔
ਪੂਰਾ ਈ۔
ਤੇ ਉਦੋਂ ਆਪਣੇ ਪੰਜਾਬੀ ਰਹਿੰਦੇ ਸੀ ਸਾਰੇ ਜਾਂ ਹੋਰ ਵੀ ਹੁੰਦੇ ਸੀ ਮੁਸਲਮਾਨ ਜਾਂ?
ਇੱਧਰ ਤਾਂ ਹੈ ਨਹੀਂ ਸੀ ਕੋਈ ਵੀ ਉਦੋਂ, ਅਸੀਂ ਆਏ ਜਦੋਂ ਇੱਥੇ।
ਠੀਕ ਹੈ।
ਸਾਡੇ ਪਿਤਾ ਜੀ ਫੌਜੀ ਹੁੰਦੇ ਸੀ ਉਦੋਂ।
ਫੌਜੀ ਹੁੰਦੇ।
ਹਾਂ, ਸਰਕਾਰੀ।
ਤੇ ਨੋਲ ਪਿੰਡ ਤੁਸੀਂ ਜਦੋਂ ਆਏ ਆ, ਤੁਹਾਡੀ ਉਮਰ ਕਿੰਨੀ ਸੀ ਉਦੋਂ?
ਇੱਥੇ ਤਾਂ ਵਿਆਹ ਵਰਿਆ ਆਇਆ ਮੈਂ।
ਤੁਹਾਡਾ ਵਿਆਹ ਇੱਥੇ ਹੋਇਆ?
ਹਾਂ, 39 ਚ ਹੋਇਆ ਸੀ ਵਿਆਹ ਤਾਂ।
39 ਚ ਵਿਆਹ ਹੋਇਆ।
ਇੱਥੇ ਕੁੜੀਆਂ ਵੀ ਦੋਵੇਂ ਵਿਆਹ ਤੀਆਂ, ਮੁੰਡਾ ਵਿਆਹ ਤਾ ਸੀ, ਉਦੋਂ ਆਇਆ ਮੈਂ ਇੱਥੇ ਤਾਂ।
ਠੀਕ ਹੈ।
ਆਹ 20 ਸਾਲ ਹੋ ਗਏ, ਹੁਣੇ ਆਇਆ ਇੱਥੇ ਤਾਂ।
ਤੇ ਉਦੋਂ ਪਿੰਡ ਦਾ ਮਾਹੌਲ ਕਿਹੋ ਜਿਹਾ ਸੀ? ਘਰ ਘੁਰ ਕਿੰਨੇ ਕੁ ਸੀਗੇ ਉੱਥੇ?
ਥੋੜ੍ਹੇ ਸੀ ਇੱਥੇ ਤਾਂ।
ਟਿੱਬੇ ਟੁੱਬੇ ਹੁੰਦੇ ਸੀ ਵਾਹਵਾ?
ਹਾਂ।
ਫਿਰ ਲੋਕਾਂ ਨੇ ਆ ਕੇ ਟਿੱਬੇ ਟੁੱਬੇ ਪੱਧਰ ਕੀਤੇ।
ਹੋਰ।
ਜ਼ਮੀਨਾਂ ਜਮੂਨਾਂ।
ਹੁਣ ਤਾਂ ਸਗੋਂ ਪਾਈ ਜਾਂਦੇ ਮਿੱਟੀ ਇੱਥੇ।
ਹੁਣ ਤਾਂ ਪਾਉਂਦੇ ਆ, ਸਹੀ ਗੱਲ ਹੈ।
ਮੈਂ ਆਪ ਹੁਣ ਸਿਆਲ ਦੇ ਮਹੀਨੇ 'ਚ ਚਾਰ ਜੱਜ ਮਿੱਟੀ ਪਵਾਈ ਹੈ।
ਠੀਕ ਹੈ।
ਪਲਾਟ 'ਚ।
ਤੇ ਤੁਹਾਡੇ ਬਾਲ ਬੱਚੇ ਕਿੰਨੇ ਆ?
ਇੱਕ ਮੁੰਡਾ, ਦੋ ਗੁੱਡੀਆਂ।
ਦੋ ਗੁੱਡੀਆਂ। ਵਿਆਹ ਤੇ ਸਾਰੇ?
ਸਭ ਵਿਆਹੇ ਹੈ।
ਬੱਚਾ ਕੀ ਕੰਮ ਕਰਦਾ?
ਮੁੰਡਾ ਲੱਕੜਾਂ ਜਾਂਦਾ ਹੈ।
ਲੱਕੜਾਂ ਤੇ ਜਾਂਦਾ। ਠੀਕ ਹੈ। ਤੇ ਜਦੋਂ ਉਹਨਾਂ ਵੇਲਿਆਂ ਦੇ ਵਿੱਚ ਹੁੰਦਾ ਸੀਗਾ ਵੀ ਘੱਟ ਪੜ੍ਹਦੇ ਨੂੰ ਪਟਵਾਰੀ ਰੱਖ ਲਓ ਜਾਂ ਮਾਸਟਰ ਰੱਖ ਲਓ, ਤੁਹਾਨੂੰ ਨਹੀਂ ਕਦੇ ਮੌਕਾ ਮਿਲਿਆ ਵੀ ਮੈਂ ਮਾੜੀ ਜਿਹੀ ਦੋ ਜਮਾਤਾਂ ਪੜ੍ਹ ਕੇ ਨੌਕਰੀ ਲੱਗ ਜਾਵਾਂ?
ਇਹ ਚੀਜ਼ ਦਾ ਪਤਾ ਹੀ ਨਹੀਂ ਸੀ ਉਦੋਂ।
ਠੀਕ ਹੈ।
ਪੜ੍ਹਾਈ ਬਾਰੇ ਤਾਂ ਖਿਆਲ ਹੀ ਨਹੀਂ ਸੀਗਾ।
ਤੇ ਤੁਹਾਨੂੰ ਇਹ ਕੰਮ
ਬੱਕਰੀਆਂ ਫੇਰ ਲਈਆਂ, ਚਰਾ ਲਈਆਂ।
ਠੀਕ ਹੈ। ਤੁਹਾਡੇ ਕੋਲ ਸ਼ਾਇਦ ਬੱਕਰੀਆਂ ਵੀ ਆ? ਮੈਂ ਤੁਹਾਨੂੰ ਦੇਖਿਆ ਆ ਪਹਿਲਾਂ ਮੈਂ।
ਪਹਿਲਾਂ ਸੀਗੀਆਂ, ਹੁਣ ਹੈ ਨਹੀਂ ਬੱਕਰੀਆਂ।
ਤੁਹਾਨੂੰ ਦੇਖਿਆ ਮੈਂ ਏਦਾਂ ਚਰਾਉਂਦੇ ਹੋਏ ਨੂੰ। ਤੇ ਆਹ ਜਿਹੜਾ ਕੰਮ ਤੁਸੀਂ ਸਿੱਖਿਆ ਕਿੱਥੋਂ, ਜਾਂ ਤੁਹਾਨੂੰ ਆਪ ਹੀ ਆ ਗਿਆ? ਕੋਈ ਤੁਹਾਡਾ ਉਸਤਾਦ ਸੀਗਾ ਇਸ ਕੰਮ ਸਿਖਾਉਣ ਨੂੰ?
ਇਹ ਸੀ ਨੌ ਟਿੱਕੇ ਵਾਲੇ।
ਨੌ ਟਿੱਕੇ ਦੇ ਬੰਦੇ?
ਹਾਂ।
ਤੁਹਾਨੂੰ ਸਿਖਾਇਆ?
ਸਾਡੇ ਵੇਲੇ।
ਠੀਕ ਹੈ।
ਉਹਨਾਂ ਨਾਲ ਦਿਹਾੜੀ ਜਾਂਦਾ ਹੁੰਦਾ ਸੀ ਮੈਂ, ਜਾ ਵੜਦਾ ਸੀ ਖਾਣ ਦਾ ਮਾਰਿਆ।
ਠੀਕ।
10-20 ਦੇ ਦਿੰਦੇ ਸੀ।
10-20 ਰੁਪਏ?
ਹਾਂ।
ਅੱਛਾ।
ਤੇ ਲਾਲਚ ਨਾਲ ਜਾ ਵੜਦਾ ਸੀ ਉਹਨਾਂ ਨਾਲ।
ਠੀਕ।
ਸਾਰਾ ਦਿਨ ਬਾਲਟੀਆਂ ਖਿੱਚੀ ਜਾਣੀਆਂ।
ਅੱਛਾ, ਤੁਸੀਂ ਬਾਲਟੀਆਂ ਖਿੱਚਦੇ ਆ?
ਹਾਂ।
ਤੇ ਜਿਹੜਾ ਵਿੱਚ ਵੜਦਾ ਬੰਦਾ, ਉਹ ਹੋਰ ਹੁੰਦਾ?
ਬਾਲਟੀਆਂ ਖਿੱਚਦਾ ਰਿਹਾ, ਖਿੱਚਦਾ ਰਿਹਾ, ਤੇ ਮੁੜ ਕੇ ਉਹਨੂੰ ਕੋਈ ਕੰਮ ਪੈ ਗਿਆ।
ਹਾਂਜੀ।
ਮੈਂ ਕਿਹਾ ਚੱਲ ਮੈਂ ਕੱਢ ਦੇਣਾ। ਉਹ ਵੀ ਪੱਟਦਾ ਹੀ ਹੈ, ਬੰਦਾ ਹੀ ਹੈ।
ਵੀ ਆਹੋ, ਉਹ ਵੀ ਲੱਗਾ ਹੀ ਹੈ।
ਤੇ ਮੈਨੂੰ ਪੱਟਣ ਨੂੰ ਕੀ ਹੈ?
ਹਾਂਜੀ।
ਉਹ ਆਇਆ, ਉਹਨੇ ਤਾਂ ਮੈਂ ਉਹ ਕੱਢ ਤੀ।
ਠੀਕ ਹੈ। ਚਲੋ ਵਧੀਆ ਆ। ਤੇ ਉਹਨਾਂ ਵੇਲਿਆਂ ਦੇ ਵਿੱਚ ਤਾਂ ਫਿਰ ਘੱਟ ਹੋਣੀ ਆ ਠੀਕ ਹੈ।
ਮੁੜ ਕੇ ਵੱਲ ਆ ਗਿਆ। ਹਾਂ, ਰੇਟ ਘੱਟ ਸੀ ਆ। ਉਸ ਟਾਈਮ।
ਤੇ ਹੁਣ ਤੁਸੀਂ ਕਿੰਨੀ ਲੈਂਦੇ ਆ ਪਟਾਈ?
ਹੁਣ ਕਿ?
ਹਾਂਜੀ।
ਹੁਣ ਅਸੀਂ 150 ਫੁੱਟ ਦਾ ਲੈਂਦੇ ਹਾਂ।
150 ਰੁਪਈਆ ਫੁੱਟ ਦੇ ਵਿੱਚ ਬੰਦਾ ਵੀ ਤੁਹਾਡਾ?
ਹਾਂ, ਬੰਦਾ ਵੀ ਸਾਡਾ।
ਮਤਲਬ ਬਾਲਟੀਆਂ ਬੂਲਟੀਆਂ, ਸਾਰਾ ਸਮਾਨ?
ਸਾਰਾ ਸਮਾਨ ਸਾਡਾ ਹੈ। ਬਾਲਟੀ ਆਪਣੀ ਇੱਥੇ ਹੀ ਪਈ ਹੈ।
ਠੀਕ ਹੈ। ਤੇ ਜਦੋਂ ਬਾਲਟੀਆਂ ਖਿੱਚਣ ਵਾਲਾ ਬੰਦਾ, ਇਹਦਾ ਮਤਲਬ ਇਹ ਹੈ ਵੀ ਜਿਹੜਾ ਕੋਈ ਜਿਸੇ
ਬਾਲਟੀ ਵਾਲੇ ਦੇ ਦੇਣੇ 500 ਰੁਪਏ ਦਿਹਾੜੀ।
500 ਰੁਪਏ ਦਿਹਾੜੀ ਦਿੰਦੇ ਆ।
ਹਾਂ।
ਆਹੋ, ਔਖਾ ਆ ਖਿੱਚਣਾ ਏਦਾਂ, ਕਿਹੜਾ ਸੌਖਾ।
ਹਾਂ, ਬਾਕੀ ਜਿਹੜੇ ਪੈਸੇ ਬਚਦੇ ਦੂਜੇ ਉਹ ਮੇਰੇ ਹੁੰਦੇ ਆ।
ਅੱਛਾ, ਮੈਨੂੰ ਇਹ ਗੱਲ ਦੱਸੋ, ਜੇ ਕਿਸੇ ਨੇ ਪਟਾਉਣੀ ਹੋਵੇ ਤਾਂ ਤੁਹਾਡਾ ਕਹਿਣ ਦਾ ਮਤਲਬ ਇਹ ਆ ਵੀ ਮੈਂ ਜਿਹੜਾ ਬੰਦਾ ਵੀ ਸਾਡਾ ਹੀ ਹੋਊਗਾ, ਕਹਿਣ ਦਾ ਮਤਲਬ ਤੁਹਾਡਾ।
ਹਾਂ।
ਤੇ ਖਿੱਚਣਾ ਵੀ ਤੁਸੀਂ ਤੇ ਪੱਟ ਕੇ ਵੀ ਤੁਸੀਂ ਦੇਣੀ, ਤੇ ਸਾਡੇ ਔਜ਼ਾਰ ਵੀ, ਕਹੀ ਕੂਹੀ ਵੀ ਤੁਹਾਡੇ, ਸਾਰਾ ਕੁਝ, ਹੈ ਨਾ?
ਹਾਂ, ਸਭ ਕੁਝ।
ਤੇ ਤੁਹਾਡਾ ਫੋਨ ਨੰਬਰ ਜਿਹੜਾ ਕਿ ਬੋਲ ਦਿਓ, ਜਿਹਦੇ ਕਰਕੇ ਤੁਹਾਨੂੰ ਚੇਤੇ ਨੰਬਰ ਤੁਹਾਡਾ?
ਹਾਂ, ਹਾਂ, ਆਹ ਲੈ, ਕੱਢ ਲੈ ਨੰਬਰ ਆਪ।
ਚਲੋ, ਮੈਂ ਕੱਢ ਕੇ ਇਹਦੇ ਇੱਥੇ ਪਾ ਦੂੰਗਾ।
ਹਾਂ। ਇਹ ਮੈਂ ਵੀਡੀਓ ਇਸ ਕਰਕੇ ਬਣਾ ਰਿਹਾ ਹਾਂ ਤੇ ਜਦੋਂ ਨਾ ਕੋਈ ਗ੍ਰਾਹਕਾਂ ਨੂੰ ਪਤਾ ਲੱਗ ਜਾਂਦਾ ਵੀ ਇਸ ਪਿੰਡ ਦੇ ਬੰਦੇ ਖੂਹੀਆਂ ਪੱਟਦੇ ਆ, ਹਾਂ। ਤੁਹਾਡੇ ਕੋਲ ਫੋਨ ਹੋਰ ਆਉਣਗੇ, ਫਿਰ ਤੁਹਾਡੇ ਕੋਲ ਹੋਰ ਲੋਕ ਪਟਾਉਣ ਲੱਗ ਪੈਣੇ ਆ। ਇਹਨੂੰ ਆਪਾਂ ਧਮਾਕਾ
ਨਾਮ ਹੀ ਪੱਟੀ ਜਾਣਾ ਹੁਣ ਇੱਥੇ ਤਾਂ ਸਾਰਿਆਂ ਨੂੰ ਪਤਾ ਹੈ ਮੇਰਾ ਨੇੜੇ ਨੇੜੇ। ਇੱਕ ਆਹ ਤੁਹਾਨੂੰ ਨੂੰ ਪਤਾ ਸੀਗਾ।
ਠੀਕ ਹੈ।
ਬਾਕੀ ਆਹ ਸਾਰੇ ਇਲਾਕੇ ਨੂੰ ਪਤਾ ਮੇਰਾ।
ਇਹਨੂੰ ਧਮਾਕਾ ਖੂਹੀ ਵੀ ਕਹਿੰਦੇ ਆ ਨਾ ਸ਼ਾਇਦ?
ਹਾਂ। ਆਹੋ।
ਵੀ ਠਾਹ ਕਰਕੇ ਧਮਾਕਾ ਵਿੱਚ ਥੱਲੇ ਵੱਜਦਾ ਜਾ ਕੇ।
ਹਾਂ।
ਤੇ ਜਿਹੜਾ ਪਾਣੀ ਨਿਕਲਦਾ ਆ, ਉਹ ਪਾਣੀ ਖਾਰਾ ਹੁੰਦਾ ਐ ਇੱਥੇ ਰਾਜਸਥਾਨ 'ਚ ਜਾਂ ਮਿੱਠਾ ਹੁੰਦਾ?
ਕਈ ਥਾਂ ਮਿੱਠਾ ਵੀ ਹੈ, ਕਈ ਥਾਂ ਖਾਰਾ ਵੀ ਹੈ।
ਠੀਕ ਹੈ।
ਹਾਂ, ਮਨੋਹਰ ਦੇ ਲਾ ਕੇ ਗਿਆ ਸਿਆਲ ਦੇ ਮਹੀਨੇ 'ਚ।
ਹਾਂਜੀ।
ਇਹਦੇ ਪਾਣੀ ਵਧੀਆ ਨਿਕਲਿਆ ਸੀ।
ਤੇ ਇਹ ਜਿਹੜਾ ਪਾਣੀ ਹੈ 10 ਫੁੱਟ ਤੇ ਆ ਜਾਂਦਾ ਇੱਥੇ?
ਉਹਦੇ ਤਾਂ 12 ਫੁੱਟ ਤੇ ਆਇਆ ਸੀਗਾ।
12 ਫੁੱਟ ਤੇ ਪਾਣੀ ਆ ਜਾਂਦਾ।
ਹਾਂ, ਮਨੋਹਰ ਦੇ।
ਤੇ ਜਦੋਂ ਪਾਣੀ ਆਇਆ, ਤੁਸੀਂ ਫਿਰ ਉਹ ਕੰਮ ਬੰਦ ਕਰ ਦਿੰਦੇ?
ਹਾਂ।
ਮਾਹੌਲਾਂ ਦੇ ਵਿੱਚ ਵਿਆਹ ਹੋਇਆ?
ਸਾਡੇ ਤੇ ਵਿਆਹ ਤੇ 5 ਰੁਪਏ ਵਿਆਹ ਹੋ ਗਿਆ ਸੀ ਉਦੋਂ।
5 ਰੁਪਇਆਂ 'ਚ ਵਿਆਹ ਹੋ ਗਿਆ ਤੁਹਾਡਾ?
ਹੋਰ।
ਇੱਦਾਂ ਕਾਹਤੇ?
ਸਹੀ ਸੀ ਉਦੋਂ।
ਅੱਜ ਕੱਲ੍ਹ ਤਾਂ 20 ਲੱਖ 'ਚ ਨਹੀਂ ਵਿਆਹ ਹੁੰਦਾ, ਤੁਸੀਂ 5 ਰੁਪਏ ਦੀ ਗੱਲ ਕਰਦੇ ਹੋ।
ਹਾਂ, ਐਵੇਂ ਸੀ ਉਹ ਗੱਲਾਂ।
ਨਹੀਂ, ਥੋੜ੍ਹਾ ਜਿਹਾ ਦੱਸੋ ਨਾ, ਚਾਨਣਾ ਪਾਓ ਮਾੜਾ ਜਿਹਾ ਵੀ ਕਿਸ ਤਰ੍ਹਾਂ ਹੋਇਆ, ਕੀ ਗੱਲ ਸੀ? ਤੁਸੀਂ ਬਰਾਤ ਲੈ ਕੇ ਗਏ ਸੀ ਜਾਂ ਚਾਰ ਪੰਜ ਬੰਦੇ ਗਏ ਸੀ?
ਅੱਗੇ ਊਠਾਂ ਤੇ ਜਾਂਦੇ ਹੁੰਦੇ ਸੀਗੇ।
ਊਠਾਂ ਤੇ ਜਾਣਾ?
ਹਾਂ।
ਠੀਕ ਹੈ। ਤੁਹਾਡਾ ਘਰ ਤੇ ਤੁਹਾਡੇ ਸਹੁਰਿਆਂ ਦਾ ਘਰ ਕਿੰਨੇ ਕੁ ਦੂਰ ਸੀਗਾ?
ਆਹ ਰੇ ਸਹੁਰੇ ਇੱਥੇ ਹੈ ਮੇਰੇ ਨਾਲ।
ਲਾਗੇ ਸੀ ਕੰਮ ਹੈ?
ਹਾਂ, ਇੱਥੇ ਹੈ, ਉੱਥੋਂ 39 ਚੋਂ ਇੱਥੇ ਹੈ।
ਨਹੀਂ, 39 ਚ ਤੁਸੀਂ ਨੌਲਪਿੰਮ ਵਿਆਹੁਣ ਆਏ, ਇੱਦਾਂ?
ਹਾਂ, ਹਾਂ।
ਠੀਕ ਹੈ, ਮਤਲਬ ਨੌਲਪਿੰਮ ਤੁਹਾਡੇ ਸਹੁਰੇ ਆ ਹੁਣ?
ਹਾਂ।
ਠੀਕ ਹੈ, ਸਹੁਰੇ ਪੇਕੇ ਇਕੱਠੇ ਰਲ ਗਏ।
ਹੋਰ।
ਤੇ ਅੱਛਾ, ਤੁਸੀਂ ਮੈਨੂੰ ਕਹਿੰਦੇ ਵੀ 5 ਕੁ ਰੁਪਈਆਂ 'ਚ ਵਿਆਹ ਹੋ ਗਿਆ, ਇੱਦਾਂ ਮਤਲਬ ਇੰਨਾ ਘੱਟ ਰੇਟ 'ਚ ਕਾਹਤੋਂ ਹੋ ਗਿਆ ਹੈ? ਕੁਛ ਤਾਂ ਖਰਚਾ ਲੱਗਿਆ ਹੋਣਾ ਆ।
ਕੁਛ ਨਹੀਂ।
ਊਠਾਂ ਤੇ ਗਏ ਤੁਸੀਂ ਕਹਿੰਦੇ।
5 ਰੁਪਈਆਂ 'ਚ ਸਭ ਕੁਛ ਆ ਜਾਂਦਾ ਸੀ ਉਸ ਟਾਈਮ।
ਠੀਕ ਹੈ।
ਲੀੜਾ ਕੱਪੜਾ ਵੀ, ਰੋਟੀ ਪਾਣੀ ਵਾਲਾ ਖਰਚਾ ਵੀ।
ਠੀਕ ਹੈ।
5 ਰੁਪਈਆਂ 'ਚ।
ਠੀਕ ਹੈ।
ਵਾਜੇ ਵੂਜੇ ਵਾਲਾ ਸਾਰਾ ਡੰਗਾ ਵਿੱਚ ਹੀ ਆ ਜਾਂਦਾ ਸੀ।
ਅੱਛਾ, ਡੀਜੇ ਹੁੰਦੇ ਸੀ ਉਦੋਂ ਕਿ ਢੋਲ ਹੁੰਦੇ ਸੀ?
ਹਾਂ, ਪਾਰਟੀ ਵਾਲੇ ਸਪੀਕਰ ਹੁੰਦੇ ਸੀ ਜਾਂ ਢੋਲ ਹੁੰਦੇ ਸੀ।
ਢੋਲ ਹੁੰਦੇ ਸੀ, ਮੰਜੇ ਤੇ ਲਾ ਕੇ ਜਿੱਦਾਂ ਸਪੀਕਰ ਲਾ ਕੇ, ਇੱਦਾਂ?
ਹਾਂ।
ਠੀਕ ਆ। ਤੇ ਜਿਹੜੀਆਂ ਬੁੜ੍ਹੀਆਂ ਬੋਲੀਆਂ ਬੂਲੀਆਂ ਪਾਉਂਦੀਆਂ ਸੀ, ਤੁਹਾਡੇ ਵਿਆਹ 'ਚ ਪਈਆਂ ਬੋਲੀਆਂ?
ਬਥੇਰਾ ਕੁਛ ਹੁੰਦਾ ਰਿਹਾ ਉਦੋਂ।
ਅਕਸਰ ਆਪਾਂ ਆਪਣੀ ਜ਼ਿੰਦਗੀ ਤੋਂ ਗਿਲੇ ਸ਼ਿਕਵੇ ਕਰਦੇ ਹਾਂ, ਲੇਕਿਨ ਇਹ ਮੇਰਾ ਪਹਿਲਾ podcast ਆ ਤੇ ਇਹਨਾਂ ਕੋਲੋਂ ਵੀ ਮੈਨੂੰ ਸਿੱਖਣ ਨੂੰ ਬਹੁਤ ਕੁਛ ਮਿਲਿਆ। ਬਹੁਤ ਹੀ ਸਿੱਧੇ ਜਿਹੇ, ਪਿਆਰੇ ਜਿਹੇ, ਮਨਮੋਹਕ ਜਿਹੇ ਇਨਸਾਨ ਆ, ਮਿਹਨਤੀ ਇਨਸਾਨ ਆ। ਮੇਰਾ ਇਹਨਾਂ ਅੱਗੇ ਸਜਦਾ ਆ, ਸਲਾਮ ਆ। ਜਿਹੜਾ ਵੀ ਬੰਦਾ ਮਿਹਨਤ ਕਰਦਾ ਆ, ਮੇਰਾ ਉਹਨੂੰ ਦਿਲੋਂ ਸਲੂਟ ਆ। ਵੀਰ ਨਾਲ ਮੈਂ ਬਹੁਤ ਸਾਰੀਆਂ ਗੱਲਾਂ ਕੀਤੀਆਂ, ਹਾਲਾਂਕਿ ਮੈਂ ਸਾਰੀਆਂ ਗੱਲਾਂ ਰਿਕਾਰਡ ਨਹੀਂ ਕਰ ਸਕਿਆ ਕਿਉਂਕਿ ਇਹਨਾਂ ਨੇ ਨਾਲ ਨਾਲ ਕੰਮ ਵੀ ਕਰਨਾ ਸੀਗਾ। ਇਹਨਾਂ ਦਾ ਜਿਹੜਾ ਬਿੱਲ ਬਣਿਆ ਸੀਗਾ, ਇੱਕ 1400 ਰੁਪਏ ਬਿੱਲ ਬਣਿਆ, ਮਤਲਬ 10 ਫੁੱਟ ਆਪਣੀ ਖੂਹੀ ਗਈ ਹੈ ਤੇ ਆਪਾਂ ਇਹਨਾਂ ਨੂੰ ਪੂਰਾ ਮੁੱਲ ਦਿੱਤਾ ਆ। ਲੰਗਰ ਪਾਣੀ ਵੀ ਛਕਾਇਆ, ਦੋ ਦਿਨ ਆਪਣੇ ਕੋਲ ਆਉਂਦੇ ਰਹੇ ਆ। ਬਹੁਤ ਹੀ ਜ਼ਿਆਦਾ ਮੇਰੇ ਨਾਲੋਂ ਕਿਤੇ 100 ਗੁਣਾ ਵੱਧ ਕੇ ਮਿਹਨਤੀ ਇਨਸਾਨ ਆ। ਸਾਰੀ ਉਮਰ ਲੱਗ ਗਈ ਇਹਨਾਂ ਨੂੰ ਇਹਨਾਂ ਕੰਮਾਂ 'ਚ ਪੈਂਦਿਆਂ ਹੋਇਆਂ ਨੂੰ। ਆਪਦੇ ਪਰਿਵਾਰ ਨੂੰ ਹਜੇ ਤੱਕ ਵੀ ਪਾਲਦੇ ਆ ਕਿਉਂਕਿ ਬਜ਼ੁਰਗ ਹੋ ਗਏ ਆ। ਤੁਹਾਨੂੰ ਮੇਰਾ ਇਹ ਵਲੌਗ ਕਿੱਦਾਂ ਲੱਗਾ, ਤੁਸੀਂ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਣੇ ਇਸ YouTube channel ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਵੀ ਕਰਿਓ ਤੇ ਬੈਲ ਆਈਕਨ ਤੇ ਕਲਿੱਕ ਵੀ ਕਰ ਲਿਓ। ਨਵੇਂ ਨਵੇਂ ਵਲੌਗ ਹੋਰ ਵੀ ਆਉਣਗੇ। ਇੰਸਟਾਗ੍ਰਾਮ ਅਕਾਊਂਟ Kirat_kmai ਤੇ ਨਿਹਾਲਦੀਪ, ਦੋਨਾਂ ਨੂੰ ਤੁਸੀਂ ਫੋਲੋ ਕਰਨਾ ਆ। ਆਪਣੀ ਰਾਏ ਜ਼ਰੂਰ ਦਿਓ ਕਿ ਮੈਂ ਹੋਰ ਕੀ ਕੀ ਸੁਧਾਰ ਕਰ ਸਕਦਾ ਹਾਂ ਇਸ ਨਵੇਂ ਵਲੌਗ ਦੇ ਵਿੱਚ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।